ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੇ ਦਿਨ ਦੀ, ਅੱਜ ਦੇ ਬਲੌਗ ਦੀ। ਟਾਈਮ 9:30 ਦਾ ਹੋ ਚੁੱਕਿਆ। ਵੈਸੇ ਮੈਨੂੰ ਘੰਟਾ ਹੋ ਗਿਆ ਨੀਚੇ ਆਈ ਨੂੰ, ਨਹੀਂ ਘੰਟਾ ਨਹੀਂ, ਅੱਧਾ ਘੰਟਾ ਹੋ ਗਿਆ ਹੋਣਾ। ਮੈਂ 9 ਵਜੇ ਨੀਚੇ ਆ ਗਈ ਸੀਗੀ ਤੇ ਹੁਣ ਆਪਾਂ ਬਸ ਆਪਣਾ ਬ੍ਰੇਕਫਾਸਟ ਕਰਕੇ ਅੱਜ ਕਰਨੀ ਆ ਥੋੜੀ ਜਿਹੀ ਸਫਾਈ ਉੱਪਰ ਵਾਲੀ ਛੱਤ ਦੀ, ਤੇ ਲੈ ਕੇ ਚੱਲਾਂਗੇ ਜਸਵਿੰਦਰ ਨੂੰ ਤੇ ਬਾਕੀਆਂ ਨੂੰ, ਫਿਰ ਆਪਾਂ ਸਫਾਈ ਕਰਕੇ ਆਵਾਂਗੇ, ਕਿਉਂਕਿ ਉੱਥੇ ਫਿਰ ਹੁਣ ਗਰਮੀਆਂ ਵਾਲੀਆਂ ਸਬਜ਼ੀਆਂ ਲਗਾਵਾਂਗੇ, ਗਮਲੇ ਵਗੈਰਾ ਸਾਰੇ ਸੈੱਟ ਕਰਕੇ ਰੱਖਾਂਗੇ। ਸੋ ਦੇਖਦੇ ਹਾਂ, ਚਾਹ ਬਣ ਗਈ ਤੇ ਫਿਰ ਆਪਾਂ ਕਰੀਏ ਆਪਣਾ ਬ੍ਰੇਕਫਾਸਟ। ਸਵੇਰੇ ਸਵੇਰੇ ਦੁੱਧ ਦਾ ਦਾਨ, ਕਹਿੰਦਾ ਅੱਜ ਸੋਮਵਾਰ ਆ। ਇਹ ਦੁੱਧ ਦੇ ਬਦੌਲਤ ਹੈਗੀ ਆ ਬੀਬੀ ਜਸਵਿੰਦਰ ਕੌਰ, ਇਹਦੀ ਬਦੌਲਤ ਕੁੱਤਿਆਂ ਨੂੰ ਅੱਜ ਦੁੱਧ ਮਿਲ ਰਿਹਾ।
ਦਿਹਾੜੀ ਮੇਰੀ 200 ਰਹਿ ਗਈ, ਦਿਹਾੜੀ ਵੀ 200 ਰਹਿ ਗਈ, 100 ਰੁਪਏ ਦੁੱਧ ਮੰਗਾਉਣਾ ਪੈ ਗਿਆ।
ਕੁੱਤੇ ਨੂੰ ਦੁੱਧ ਪਿਲਾਤਾ ਅੱਜ ਇਹਨੇ, ਇੰਨੀ ਦਿਆਲੂ ਹੋ ਗਈ। ਕਹੀ ਸੋਮਵਾਰ ਆ। ਆ ਮੁੜਿਆ ਪੀ ਲੈਣਾ ਨੇ ਆਪੇ। ਅੱਛਾ ਕੌਲਾ ਲੈਣ ਨੂੰ ਖੜਾ ਹੂੰ।
ਇਹ ਵੀ ਦਾਨ ਕਰਦਾ।
ਕਹਿੰਦੇ ਸਵੇਰੇ ਸਵੇਰੇ ਜਲੇਬੀਆਂ।
ਦੁੱਧ ਚ ਪਾ ਪੀ ਲਓ, ਲੈ ਲੈਂਦੀ ਆ।
ਹਾਂ, ਉਹ ਲਓ ਦੇਖ, ਦੁੱਧ ਅੱਜ ਇੰਨਾ ਖਰਾਬ ਕੀਤਾ।
ਭਾਜੀ ਮੈਨੂੰ ਬਾਰ-ਬਾਰ ਕਹੀ ਜਾਂਦਾ ਦੁੱਧ ਪੀਣਾ, ਦੁੱਧ ਪੀਣਾ। ਮੈਂ ਕਿਹਾ ਜਦੋਂ ਦੁਕਾਨ ਤੋਂ ਮੰਗਾ ਕੇ ਮੈਂ ਤਾਂ ਪੀ ਲੂੰਗੀ ਪੱਤੀ ਲੈ ਕੇ।
ਉਹ ਤਾਂ ਕੁੱਤੀ ਦੇਖ ਲਈ, ਨਹੀਂ ਤਾਂ ਤੁਹਾਨੂੰ ਖਾਲੀ ਉਵੇਂ ਆਪੇ ਸਾਰੇ ਜਾਣੇ ਪੀ ਲੈਣੇ ਸੀ ਇੱਥੇ।
ਹਾਏ।
ਮੈਂ ਤਾਂ ਚੱਕ ਕੇ ਲੈ ਲੈਣਾ। ਕੁੱਤੀ ਆਰਾਮ ਨਾਲ ਲੱਗੀ ਪਈ ਪਿੱਛੇ ਜਦੋਂ ਲੌਕ ਖੋਲਿਆ ਮੈਂ।
ਲਓ ਬਈ, 5-5 ਹਜ਼ਾਰ ਦੀ ਸ਼ਰਤ ਲੱਗ ਗਈ। ਘਰ ਜੋ ਕੈਮਰੇ ਵਾਲੇ ਪਿੱਛੇ ਰਹਿ ਗਏ। ਹਾਂ, ਘਰ ਚੋਂ ਸਾਰੇ ਕਿਵੇਂ ਆਉਂਦੇ ਨੇ ਸਾਰੇ। ਜਿਹਦਾ ਮੈਂ ਗਾਹ ਪਾਉਂਦੀ ਸੀ ਅਜੇ ਕੋਲ ਤਾਂ ਪਹੁੰਚੇ ਹੀ ਨਹੀਂ ਹੈਗੇ। ਹਾਂ, 5000 ਦੇ ਤੂੰ 5000।
ਤਿੰਨ ਕੱਪੀਆਂ ਤਾਂ ਪੂਰੀਆਂ ਨਹੀਂ ਹੋਈਆਂ ਉੱਥੇ, ਤੀਜੀ ਕੱਪੀ ਤਾਂ ਅਸੀਂ ਲੈ ਕੇ ਆਏ ਆ ਉਰੋਂ ਚੱਕ ਕੇ।
ਜਿੰਨੀ ਲੋੜ ਸੀਗੀ, ਜਿੰਨੀ ਲੋੜ ਸੀ ਉਧਰ ਹੀ ਉਨੀ ਰਹੀ।
ਕੋਈ ਕੱਪੀਆਂ ਲੈ ਕੇ ਨਹੀਂ ਗਏ, ਵੱਧ ਲੈਣੀਆਂ ਤਿੰਨ ਚਾਰ ਦਸ।
ਤਿੰਨ ਬੰਦੇ ਚਾਹ ਪੀਂਦੇ ਹੈਗੇ, ਤਿੰਨ ਹੀ ਰਹਿੰਦੇ ਆ ਇੱਧਰ।
ਬੰਦੇ ਕਮਜ਼ੋਰ ਆ ਸਾਡੇ।
ਆਲੂ ਵਾਲੇ ਕੋਲ ਤਿੰਨ ਭੇਜਣ ਲੱਗੀ ਆ, ਫਿਰ ਮੈਨੂੰ ਨਾ ਕਿਉਂ ਪਾਣੀ।
ਥੱਲੇ ਨਾ ਨਿਸ਼ਾਨ।
ਫੁੱਲਾਂ ਵਾਲੀਆਂ ਭੇਜ।
ਕੁੜੀ ਐ ਭਾਬੀ ਕੁੜੀ ਗੋਦੀ ਚ
ਭਾਬੀ, ਮੇਰਾ ਪੁੱਤ ਇੱਥੇ
ਇਹ ਹੌਲੀ।
ਆ ਭਾਬੀ, ਇਹ ਕੁੜੀ ਗੋਦੀ ਚ।
ਲਿਆਓ ਵੀ ਕਰੀਏ ਸਫਾਈਆਂ।
ਪੁੱਤ ਪੁੱਤ ਕੰਮ ਕਰਦੀਆਂ ਨੇਗੀਆਂ।
ਦੇਖ ਕਿੰਨਾ ਕਿੰਨਾ ਕੂੜਾ ਪਿਆ ਉਰੇ, ਪਰ ਹੁਣ ਆਪਾਂ ਇਹਦਾ ਨਕਸ਼ਾ ਹੀ ਬਦਲ ਦੇਣਾ। ਲੈ ਕੂੜੇ ਦੀਆਂ ਤਾਂ ਢੇਰੀਆਂ ਲੱਗੀਆਂ ਪਈਆਂ ਨੇ। ਹੁਣ ਨਵੀਂ ਗਰਮੀ ਵਾਲੀ ਸਬਜ਼ੀ ਉਗਾਵਾਂਗੇ।
ਵਸਾਉਣੀ ਆ, ਪਹਿਲਾਂ ਝਾੜੂ ਲਾ ਦੋ ਫਿਰ ਵਸਾਉਣੀ।
ਕਈ ਡਸਟ ਨਾ ਪਵੇ, ਕੱਲ ਹੈੱਡ ਵਾਸ਼ ਕੀਤਾ ਹੋਇਆ।
ਕਿਹੜੇ ਦੇਸ਼ ਚੋਂ ਆਈ ਆਂ ਤੂੰ?
ਸੰਗ ਉਹਦੇ ਤੋਂ, ਕੀ ਨਾਮ ਆਂਟੀ ਦਾ ਉਹਦਾ?
ਨੱਤਾ।
ਨੱਤਾ, ਨੱਤਾ ਤੋਂ ਆਈ ਹੈ। ਨੱਤਾ ਵੀ ਇੱਕ
ਬਾਹਰਲੀ ਕੰਟਰੀ ਆ ਕੋਈ।
ਇਹ ਆ ਸਮੁੰਦਰ ਤੋਂ ਪਾਰ, ਜਿਹੜਾ ਗੱਭੇ ਸਮੁੰਦਰ ਪੈਂਦਾ ਉਹ ਤੋਂ ਪਾਰ ਆ।
ਹਫ਼ਤੇ ਬਾਅਦ ਆਉਣਾ ਤੂੰ ਬਾਅਦ ਚ ਦੇਖ ਲੈ।
ਕੈਨੇਡਾ ਵਾਲੀਆਂ ਦਿਹਾੜੀਆਂ ਲੱਗ ਰਹੀਆਂ ਨੇ, ਗੋਭੀ ਤੋੜੀ ਜਾ ਰਹੀ ਆ। ਬਾਹਰ ਚਲੀ ਗਈ। ਜਸਵਿੰਦਰ ਪਹੁੰਚੀ ਕੈਨੇਡਾ ਹੈ, ਲੈ ਕੇ ਟੋਪੀ ਤੋੜ ਰਹੀ ਆ ਗੋਭੀ। ਲਓ ਜੀ, ਹੋ ਗਈ ਸਾਰੀ ਸਫਾਈ, ਸਾਰੇ ਗਮਲੇ ਆਪਾਂ ਸੈੱਟ ਕਰਕੇ ਲਗਾ ਦਿੱਤੇ, ਕੱਪੜੇ ਸੁੱਕਣੇ ਪਾਤੇ ਬਾਹਰ, ਸਾਰਾ ਵਿਹੜਾ ਸੋਹਣਾ ਲੱਗਣ ਲੱਗ ਗਿਆ ਹੁਣ। ਮੈਂ ਰੋਜ਼ ਪਾਉਣਾ ਪਿਆ ਕਰਨਾ ਪਾਣੀ। ਔਰ ਨਵੀਂ ਸਬਜ਼ੀ ਉਗਾਵਾਂਗੇ ਹੁਣ ਇਹਨਾਂ ਦੇ ਵਿੱਚ। ਹੁਣ ਉਧਰ ਚੱਲ ਰਿਹਾ ਕੰਮ। ਆ ਕੀ ਹੁੰਦਾ? ਚਲੋ ਜੀ, ਆਪਣਾ ਕੰਮ ਤਾਂ ਹੋ ਗਿਆ, ਹੁਣ ਆਪਾਂ ਚੱਲੀਏ ਨੀਚੇ। ਸ਼ੋਰੂਮ ਵੱਲ ਦੀ ਆਪਣੇ ਇੱਕ ਗੇਟ ਆ, ਉਧਰ ਦੀ ਹੀ ਜਾਵਾਂਗੇ ਨੀਚੇ ਹੁਣ। ਘਰ ਵਾਲੀ ਸਾਈਡ ਦੀ ਹੀ ਐਂਟਰੀ ਹੈ। ਇਹ ਲਗਾ ਰਹੇ ਨੇ ਉੱਪਰ ਇੱਟਾਂ, ਕਿਉਂਕਿ ਬਹੁਤ ਸਾਰੇ ਕਬੂਤਰਾਂ ਨੇ ਜਿਹੜੀ ਇਹ ਸ਼ੋਰੂਮ ਦੇ ਵਿੱਚ ਨੂੰ ਜਾਂਦੀ ਹੈ ਪੌੜੀ, ਇਹ ਗੰਦੀ ਕਰ ਰੱਖੀ ਆ। ਇਹ ਵੀ ਹੁਣ ਸੈਂਤ ਆ ਜੂਗੀ। ਇੱਟਾਂ ਲਗਾਤੀਆਂ ਆਪਾਂ ਤਾਂ ਕਿ ਕਬੂਤਰ ਅੰਦਰ ਨਾ ਐਂਟਰ ਹੋ ਸਕਣ।
ਪੀਲਾ ਝਾੜੂ ਵੀ ਲੈ ਕੇ ਆ, ਇੱਕ ਬੋਰੀ ਪਈ ਆ, ਬੋਰੀ ਚੱਕ।
ਆ ਕੀ ਹੈ ਨਾ? ਐਬਰੋ ਟੇਪ ਆ।
ਆ ਬੋਰੀ ਜੀ ਪਈ ਆ, ਬੋਰੀ ਚੱਕ ਕੇ ਲਿਆ ਬਾਹਰ, ਕੀ ਆ ਕਿ ਰੇਤਾ ਵੀ ਜਿਹੜਾ।
ਲਓ ਵੀ, ਹੁਣ ਆਪਾਂ ਤਿਆਰੀ ਕਰ ਲਈ ਆ ਮੈਟ ਧੋਣ ਦੀ। ਲਾ ਦੇ ਇਹਦੇ ਵਿੱਚ ਪੈਪ, ਪਹਿਲਾਂ ਬਾਲਟੀ ਭਰ ਦੇਵੇ। ਤੇ ਇਹ ਆਪਣਾ ਕਿਚਨ ਦੇ ਵਿੱਚ ਵਿਛਾਇਆ ਹੁੰਦਾ, ਕਾਫੀ ਗੰਦਾ ਹੋ ਚੁੱਕਿਆ ਸੀ। ਹੁਣ ਇਹਨੂੰ ਆਪਾਂ ਧੋ ਕੇ ਦੇਖਦੇ ਹਾਂ। ਟਾਈਮ ਤਕਰੀਬਨ 6 ਵੱਜ ਗਏ ਤੇ ਟਿਊਸ਼ਨ ਕਲਾਸ ਆਪਣੀ ਹੋ ਗਈ ਓਵਰ। ਤੇ ਹੁਣ ਮੈਨੂੰ ਥੋੜੀ ਜਿਹੀ ਭੁੱਖ ਜਿਹੀ ਲੱਗੀ ਸੀ, ਥੋੜਾ ਜਿਹਾ ਕੁਝ ਖਾਣ ਦਾ ਮਨ ਹੋ ਰਿਹਾ ਸੀ ਤੇ ਆਪਾਂ ਖਾਂਦੇ ਹਾਂ ਇਹ ਵਾਲੇ ਗੋਲੇ, ਕਿਉਂਕਿ ਮੈਨੂੰ ਪਤਾ ਲੱਗ ਗਿਆ ਕਿ ਇਹ ਪਏ ਨੇ, ਫਿਰ ਭੁੱਖ ਆਪਣੇ ਆਪ ਲੱਗ ਆਉਂਦੀ ਆ ਇਦਾਂ ਦੀ ਚੀਜ਼ ਦੀ ਖਾਣ ਦੀ। ਸੋ ਹੁਣ ਆਪਾਂ ਖਾਈਏ ਔਰ ਦੇਖੀਏ ਇੰਦਰਜੀਤ ਹੋਣੀ ਕੀ ਕਰਦੇ ਆ, ਉਸ ਤੋਂ ਬਾਅਦ ਚੱਲੀਏ ਉੱਪਰ। ਜੀ ਉੱਪਰ ਆ ਕੇ ਆਪਾਂ ਨੇ ਡਿਨਰ ਆਪਣਾ ਕਰ ਲਿਆ, ਕਿਉਂਕਿ ਅੱਜ ਆਪਾਂ ਥੋੜਾ ਜਲਦੀ ਤਾਂ ਕਰ ਲਿਆ, ਵੈਸੇ ਤਾਂ ਹਜੇ 7 ਵਜੇ ਨੇ, ਛੇਤੀ ਛੇਤੀ ਕਰਾਤਾ, ਵੈਸੇ ਟਾਈਮ ਨਹੀਂ ਸੀਗਾ ਡਿਨਰ ਦਾ, ਕਿਉਂਕਿ ਇੰਦਰਜੀਤ ਨੂੰ ਫੇਰ ਤੋਂ ਕੀੜਾ ਉੱਠ ਖੜਿਆ ਬੈਡਮਿੰਟਨ ਖੇਡਣ ਦਾ ਤੇ ਉਹ ਜਾਂਦੇ ਹੁੰਦੇ ਨੇ, ਤਾਂ ਕਰਕੇ ਫਿਰ ਆਪਾਂ ਨੂੰ ਡਿਨਰ ਜਲਦੀ ਕਰਨਾ ਪਿਆ। ਫਟਾਫਟ ਉੱਪਰ ਆ ਕੇ ਡਿਨਰ ਕੀਤਾ ਤੇ ਬਾਕੀ ਦੇ ਕੰਮ ਮੈਂ ਹੁਣ ਕਰਨ ਲੱਗੀ ਆ ਸਾਰੇ। ਔਰ ਉਹ ਤਾਂ ਕਹਿੰਦੇ ਸੀ ਕਿ ਮੈਂ ਇਕੱਲਾ ਡਿਨਰ ਕਰ ਜਾਣਾ, ਤੁਸੀਂ ਬਾਅਦ ਵਿੱਚ ਕਰੀ ਚੱਲਿਓ, ਬਟ ਇਦਾਂ ਵਧੀਆ ਨਹੀਂ ਲੱਗਦਾ ਕਿਉਂਕਿ ਅਸੀਂ ਚਾਰੇ ਇਕੱਠੇ ਹੀ ਡਿਨਰ ਕਰਦੇ ਆ।
ਸੋ ਫੇਰ ਹੁਣ ਕਰੀਏ ਆਪਾਂ ਬਾਕੀ ਦੇ ਕੰਮ ਕਾਰ, ਤੇ ਮੂਵੀ ਆਪਾਂ ਨੇ ਲਗਾ ਲਈ ਆ ਦਾ ਮੂਨ, ਤੇ ਇਹ ਕੰਪਲੀਟ ਕਰਾਂਗੇ, ਬਟ ਉਸ ਤੋਂ ਪਹਿਲਾਂ ਫਟਾਫਟ ਅਸੀਂ ਤਿੰਨੋਂ ਜਾਣੇ ਕੰਮ ਕਰ ਲਈਏ। ਚਲੋ ਵੀ ਲੱਗੋ ਆਪਣੀਆਂ ਆਪਣੀਆਂ ਡਿਊਟੀਆਂ ਤੇ। ਸਭ ਤੋਂ ਪਹਿਲਾਂ ਮੈਂ ਕੀਤਾ ਆਪਣਾ ਫੇਸ ਵਾਸ਼, ਤੇ ਹੁਣ ਮੈਂ ਕਰਨ ਲੱਗੀ ਸੀ ਫੇਸ ਤੇ ਆਇਲ ਮਸਾਜ, ਤੇ ਇਹ ਆਪਾਂ ਕਰਾਂਗੇ। ਇਹ ਵਾਲਾ ਮੈਂ ਫਸਟ ਟਾਈਮ ਯੂਜ਼ ਕਰਨ ਲੱਗੀ ਹਾਂ ਵੈਸੇ ਤਾਂ, ਘਰ ਆਯੁਰਵੈਦਿਕ ਦਾ ਮੰਗਾਇਆ ਸੀਗਾ ਮੈਂ ਫੇਸ ਆਇਲ, ਤੇ ਅੱਜ ਇਹ ਯੂਜ਼ ਕਰਕੇ ਦੇਖਦੇ ਹਾਂ ਕਿੱਦਾਂ ਦਾ ਆ। ਔਰ 5 ਤੋਂ 10 ਮਿੰਟ ਬਸ ਆਪਾਂ ਨੇ ਮਸਾਜ ਕਰਨੀ ਹੁੰਦੀ ਹੈ ਫੇਸ ਤੇ, ਤੇ ਇਹਦੇ ਨਾਲ ਮਤਲਬ ਥੋੜਾ ਮੋਇਸਚਰਾਈਜ਼ਰ ਰਹਿੰਦਾ ਆਪਣੇ ਫੇਸ ਦੇ ਉੱਪਰ। ਜਿਨ੍ਹਾਂ ਦੇ ਡਰਾਈ ਸਕਿਨ ਆ, ਉਹਨਾਂ ਨੂੰ ਜ਼ਿਆਦਾ ਫਿੱਟ ਰਹਿੰਦੇ ਆ ਫੇਸ ਮਸਾਜ। ਸੋ ਚਲੋ ਆਪਾਂ ਵੀ ਕਰੀਏ। ਇਹ ਦੇਖ ਸਕਦੇ ਹੋ ਤੁਸੀਂ, ਇਹ ਹੈਗਾ ਆਇਲ ਤੇ ਆਯੁਰਵੈਦਿਕ ਹੈ ਇਹ ਸਾਰਾ, ਔਰ ਇਹ ਸਾਰਿਆਂ ਨੂੰ ਯੂਜ਼ ਕਰਨ ਦਾ ਦਿੱਤਾ ਹੋਇਆ। ਵੈਸੇ ਆਇਲ ਜਿਹੜਾ ਹੁੰਦਾ, ਇਹ ਆਪਾਂ ਥੋੜਾ ਜਿਹਾ ਹੀ ਲਗਾਉਣਾ ਹੁੰਦਾ ਫੇਸ ਦੇ ਉੱਪਰ, ਤੇ ਉਹਦੇ ਨਾਲ ਹੀ ਅਪਵਰਡ ਡਾਇਰੈਕਸ਼ਨ ਦੇ ਵਿੱਚ ਜਿਹੜੀ ਮਸਾਜ ਹੈ ਆਪਾਂ ਕਰਨੀ ਹੁੰਦੀ ਹੈ। ਸੋ ਚਲੋ ਫਿਰ ਯੂਜ਼ ਕਰੀਏ। ਫਾਈਨਲੀ ਆਇਲ ਮਸਾਜ ਹੋ ਗਈ ਹੈ ਆਪਣੀ ਡਨ। ਸ਼ਰਾਰਤੀ ਕੰਮ ਕਰ ਲਾ ਕੋਈ। ਤੇ ਹੁਣ ਮਸ਼ੀਨ ਆਪਣੀ ਲਗਾਈ ਹੋਈ ਆ, ਬਟ ਮੂਵੀ ਮੈਂ ਬੰਦ ਕਰਤੀ ਸੀ ਕਿਉਂਕਿ ਲਾਈਟ ਚਲੀ ਗਈ ਸੀ ਵਿੱਚ ਦੀ, ਔਰ ਹੁਣ ਮੇਰਾ ਮਨ ਵੀ ਨਹੀਂ ਹੈਗਾ ਮੂਵੀ ਦੇਖਣ ਦਾ। ਹੁਣ ਮੈਂ ਸੋਚ ਰਹੀ ਸੀ ਥੋੜੀ ਜਿਹੀ ਆਪਣੀ ਅਲਮੀਰਾ ਸੈੱਟ ਕਰ ਲਵਾਂ, ਕਿਉਂਕਿ ਜਿੱਦਾਂ ਹੁਣ ਸਰਦੀ ਜਾ ਰਹੀ ਆ, ਥੋੜੇ ਥੋੜੇ ਕੱਪੜੇ ਸੰਭਾਲਣ ਲੱਗੀ ਤਾਂ ਸਾਰੇ ਸੰਭਾਲੇ ਜਾਣਗੇ। ਵੈਸੇ ਤਾਂ ਸਾਡੇ ਅਲਮੀਰਾ ਦੇ ਵਿੱਚ ਹੀ ਹੁੰਦੇ ਨੇ, ਸਾਨੂੰ ਬੈੱਡ ਬੁੱਡ ਦੇ ਵਿੱਚ ਝੰਜੜ ਤੇ ਪੈਣਾ ਨਹੀਂ ਪੈਂਦਾ ਹੈਗਾ ਕਿ ਬੈੱਡ ਚੋਂ ਕੱਢਣੇ ਰੱਖਣੇ। ਸਾਡੇ ਸਾਰੇ ਸਰਦੀਆਂ ਵਾਲੇ, ਗਰਮੀਆਂ ਵਾਲੇ ਸਾਰੇ ਅਲਮੀਰਾ ਦੇ ਵਿੱਚ ਹੀ ਸੈੱਟ ਹੁੰਦੇ ਨੇ। ਚਲੋ ਵੀ ਆਪਾਂ ਹੁਣ ਥੋੜੀ ਜਿਹੀ ਮੇਰੀ ਅਲਮੀਰਾ ਸੈੱਟ ਕਰੀਏ, ਠੀਕ ਹੈ? ਚਲੋ, ਕੁਝ ਕੁ ਤਾਂ ਸੈਟਿੰਗ ਹੋ ਗਈ ਅਲਮੀਰਾ ਦੀ, ਤੇ ਨੀਚੇ ਆਪਾਂ ਸਾਰੇ ਗਰਮ ਵਾਲੇ ਨਾਈਟ ਸੂਟ ਨੀਚੇ ਲਗਾ ਦਿੱਤੇ, ਇੱਥੇ ਆਪਾਂ ਗਰਮ ਟੌਪ ਲਗਾ ਦਿੱਤੇ, ਇੱਥੇ ਜੀਨਸ ਆ ਗਈਆਂ, ਤੇ ਇੱਥੇ ਜਿਹੜੀਆਂ ਹੁਣ ਗਰਮੀ ਦੇ ਵਿੱਚ ਵੀਅਰ ਅੱਗੇ ਹੋਣੀਆਂ ਨੇ ਡਰੈਸਸ ਵਗੈਰਾ, ਉਹ ਲਗਾਤੀਆਂ। ਸੋ ਇਹ ਸਾਰੀ ਸੈਟਿੰਗ ਹੋ ਚੁੱਕੀ ਹੈ। ਲਓ ਜੀ, ਥੋੜੀ ਥੋੜੀ ਸੈਟਿੰਗ ਕਰਦੇ ਕਰਦੀ ਮੈਂ ਤਾਂ ਥੱਕ ਗਈ ਆਪਣੀ ਅਲਮੀਰਾ ਦੀ ਸੈਟਿੰਗ ਕਰਦੇ। ਹਜੇ ਸਾਰੀਆਂ ਅਲਮੀਰਾ ਦੀ ਸੈਟਿੰਗ ਹੋਏਗੀ ਇੱਕ ਵਾਰ ਤਾਂ, ਕਿਉਂਕਿ ਚਾਹੇ ਬੈੱਡਾਂ ਦੇ ਵਿੱਚੋਂ ਨਹੀਂ ਕੱਢਣਾ ਹੁੰਦਾ ਸੀ ਗਰਮੀ ਸਰਦੀ ਵਾਲੇ ਆਪਣੇ ਕੱਪੜੇ, ਬਟ ਫਿਰ ਵੀ ਅਲਮੀਰਾ ਦੇ ਵਿੱਚ ਇੰਨਾ ਜ਼ਿਆਦਾ ਗਾਹ ਪੈ ਜਾਂਦਾ ਹੈ ਕਿ ਇੱਕ ਵਾਰ ਸੀਜ਼ਨ ਚੇਂਜ ਹੋਣ ਤੇ ਇਹਨਾਂ ਦੀ ਸਫਾਈ ਜੀ ਕਰਨੀ ਪੈਂਦੀ ਹੈ। ਸੋ ਚਲੋ ਕੋਈ ਨਹੀਂ, ਥੋੜ੍ਹੇ ਥੋੜ੍ਹੇ ਕਰਕੇ ਮੈਂ ਕਰਾਂਗੀ, ਇੱਕਦਮ ਨਹੀਂ ਕਰੂੰਗੀ। ਔਰ ਕਾਫੀ ਸਾਰੇ ਮੇਰੇ ਸਰਦੀਆਂ ਵਾਲੇ ਕੱਪੜੇ ਇਦਾਂ ਦੇ ਸੀ ਜਿਹੜੇ ਮੈਂ ਇਸ ਸਰਦੀ ਵੀਅਰ ਨਹੀਂ ਕੀਤੇ, ਮਤਲਬ ਨਿਊ ਲਏ ਸੀਗੇ ਇਸ ਸਰਦੀ ਬਟ ਪਾਏ ਨਹੀਂ ਸੀਗੇ। ਉਹ ਵਾਲੇ ਮੈਂ ਟੇਚੀ ਦੇ ਵਿੱਚ ਪੈਕ ਕਰਕੇ ਬੱਚਿਆਂ ਵਾਲਾ ਬੈੱਡ ਹੈ ਜਿਹੜਾ ਹਾਈਡ੍ਰੋਲਿਕ ਹੈ, ਤੇ ਆਪਾਂ ਉਹਦੇ ਵਿੱਚ ਲਗਾ ਦਿੱਤੇ ਨੇ। ਔਰ ਤਾਂ ਕਿ ਨੈਕਸਟ ਸਰਦੀ ਦੇ ਵਿੱਚ ਆਪਾਂ ਨੂੰ ਸ਼ਾਪਿੰਗ ਦੀ ਲੋੜ ਨਾ ਪਵੇ, ਉਹੀ ਪਾ ਲਈਏ। ਬਟ ਇਹ ਤਾਂ ਹੋ ਨਹੀਂ ਸਕਦਾ ਕਿ ਸ਼ਾਪਿੰਗ ਨਾ ਕਰੀਏ, ਕਿਉਂਕਿ ਨਿਊ ਨਿਊ ਟ੍ਰੈਂਡ ਚੱਲੀ ਜਾਂਦਾ ਤੇ ਸਭ ਚੇਂਜ ਹੋਈ ਜਾਂਦਾ ਹੁੰਦਾ, ਫਿਰ ਕੁਝ ਤਾਂ ਲੈਣਾ ਹੀ ਪੈਂਦਾ ਹੁੰਦਾ। ਚਲੋ ਕੋਈ ਨਹੀਂ, ਵੈਸੇ ਮੋਸਟਲੀ ਜ਼ਿਆਦਾਤਰ ਮੇਰੇ ਕੋਲ ਪਿਆ ਹੀ ਹੈ ਨੈਕਸਟ ਆਉਣ ਵਾਲੀ ਸਰਦੀ ਲਈ ਕਾਫੀ ਕੁਝ, ਤੇ ਉਹ ਵੀਅਰ ਕਰਾਂਗੇ। ਔਰ ਮੈਂ ਵੇਟ ਕਰ ਰਹੀ ਹਾਂ ਇੰਦਰਜੀਤ ਦੀ, ਕਿਉਂਕਿ ਉਹ ਹਜੇ ਬੈਡਮਿੰਟਨ ਖੇਡ ਕੇ ਹਜੇ ਤੱਕ ਨਹੀਂ ਆਏ। ਟਾਈਮ 9:30 ਹੋ ਗਏ ਨੇ ਔਰ ਕਾਲ ਵੀ ਕੀਤੀ ਸੀ, ਕਾਲ ਵੀ ਨਹੀਂ ਅਟੈਂਡ ਕਰਦੇ। ਪਤਾ ਕਿ ਹੁਣ ਗਾਲਾਂ ਪੈਣਗੀਆਂ ਫੋਨ ਦੇ ਉੱਪਰ, ਤਾਂ ਕਰਕੇ ਉਹ ਕਾਲ ਨਹੀਂ ਅਟੈਂਡ ਕਰਦੇ ਹੁੰਦੇ। ਔਰ ਚਲੋ ਵੇਟ ਕਰਦੇ ਹਾਂ ਜਦ ਤੱਕ ਆ ਜਾਣਗੇ। ਸੋ ਅੱਜ ਦਾ ਜਿਹੜਾ ਸਾਡਾ ਦਿਨ ਸੀ, ਉਹ ਬਹੁਤ ਹੀ ਜ਼ਿਆਦਾ ਕੰਮ ਵਾਲਾ ਰਿਹਾ ਸੀ। ਮੈਟ ਧੋਤੇ, ਫਿਰ ਇੱਕ ਮੈਟ ਧੋਂਦੇ ਧੋਂਦੇ ਕਿੰਨੇ ਹੀ ਮੈਟ ਇਕੱਠੇ ਹੋ ਗਏ, ਸਾਰੇ ਧੋਤੇ ਆਪਾਂ ਨੇ ਅੱਜ ਤੇ ਕਾਫੀ ਸਫਾਈ ਕੀਤੀ। ਉੱਪਰ ਵਾਲੀ ਛੱਤ ਦੀ ਵੀ ਸਾਰੀ ਸਫਾਈ ਹੋ ਗਈ। ਵਧੀਆ ਦਿਨ ਸੀਗਾ, ਸਾਰਾ ਕੰਮ ਦੇ ਵਿੱਚ ਬਿਜ਼ੀ ਬਿਜ਼ੀ ਹੋ ਕੇ ਲੰਘ ਗਿਆ। ਬਟ ਕੱਲ ਆਪਾਂ ਉੱਥੇ ਨੱਚ ਇੰਨਾ ਲਏ ਕਿ ਮੇਰੀਆਂ ਆ ਬਾਹਾਂ ਦੁਖਦੀਆਂ ਸੀਗੀਆਂ ਤੇ ਥੋੜੀ ਬੈਕ ਪੇਨ ਵੀ ਹੋ ਰਹੀ ਸੀਗੀ। ਕੁਛ ਅੱਜ ਥਕਾਵਟ ਹੋ ਗਈ ਮੈਨੂੰ, ਜਿਹਦਾ ਕਿ ਮੈਨੂੰ ਡਰ ਆ ਕਿ ਸਾਰੀ ਸਰਦੀ ਮੈਨੂੰ ਫੀਵਰ ਨਹੀਂ ਹੋਇਆ ਹੈਗਾ, ਬਟ ਹੁਣ ਨਾ ਹੋ ਜਾਵੇ ਥੋੜਾ ਬਹੁਤ। ਸੋ ਚਲੋ ਕੋਈ ਨਹੀਂ, ਹੁਣ ਆਪਾਂ ਰੈਸਟ ਤੇ ਹੀ ਆ। ਬਸ ਥੋੜਾ ਥੋੜਾ ਅਲਮਾਰੀਆਂ ਦਾ ਕੰਮ ਰਹਿ ਗਿਆ, ਉਹ ਡੇਲੀ ਮੈਂ ਥੋੜਾ ਥੋੜਾ ਕਰਾਂਗੀ, ਬੱਚੇ ਨਾਲ ਕਰਵਾ ਦਿੰਦੇ ਨੇ ਮੇਰੇ ਕਾਫੀ। ਔਰ ਸੋ ਚਲੋ ਜੀ, ਆਪਾਂ ਕਰੀਏ ਅੱਜ ਦੇ ਬਲੌਗ ਦੀ ਇੱਥੇ ਐਂਡਿੰਗ। ਸੋ ਇਦਾਂ ਦਾ ਰਿਹਾ ਸਾਡਾ ਕੁਝ ਅੱਜ ਦਾ ਦਿਨ ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। Thank you, good night.